ਅੱਜ ਵੀ ਧੁੰਦ ਪੂਰੀ ਫੁੱਲ ਆ ਗਈ ਫੇਰ, ਕੱਲ ਵਧੀਆ ਦਿਨ ਲੱਗ ਗਿਆ ਸੀ। ਤੇ ਹੈਲੋ एवਰੀਵਨ ਸਾਰਿਆਂ ਨੂੰ। ਅੱਜ ਕਿਸੇ ਕੰਮ ਤੋਂ ਸਾਨੂੰ ਜਾਣਾ ਪਿਆ ਸੀ ਬਰਨਾਲੇ, ਤੇ ਮੈਂ ਉਧਰੋਂ ਡਿਊਟੀ ਤੋਂ ਆਫ ਕੀਤਾ ਸੀ। ਬਰਨਾਲੇ ਜੋ ਵੀ ਕੰਮ ਸੀ ਉਹ ਅਸੀਂ ਕਰਿਆ ਏ। ਹੁਣੀ ਥੋੜਾ ਟਾਈਮ ਪਹਿਲਾਂ ਹੀ ਘਰੇ ਵੜੇ ਆ। ਕੋਠੇ ਤੇ ਕਿਸ ਦਾ ਪਤੰਗ ਟੁੱਟ ਕੇ ਆ ਗਿਆ, ਅਸੀਂ ਚੱਕ ਲਏ ਨੀਚੇ। ਇਹਦੇ ਨਾਲ ਆਹ ਡੋਰ ਸੀਗੀ, ਪ੍ਰਤੀਕ ਇਹਨੂੰ ਉਡਾਈ ਜੇ ਜਾਂਦਾ, ਅਸੀਂ ਇਹ ਡੋਰ ਕੱਟਤੀ ਤੇ ਆਹ ਰੀਲ ਦੇਤੀ ਇਹਨੂੰ ਨਾਲ, ਕਿਉਂਕਿ ਇਹ ਵਾਲੀ ਹੱਥ ਤੇ ਚੁੱਭ ਜਾਣੀ ਹੈ, ਵਿੱਚ ਹੋ ਜਾਣੀ ਹੱਥ ਤੇ ਵੱਜਣੀ ਹੈ ਇਹਦੇ। ਇਹ ਲਾਤੀ ਹੈ। ਹੁਣ ਇਹ ਇੱਧਰ ਨਜ਼ਾਰੇ ਲੈ ਰਿਹਾ ਟਰੈਕਟਰ ਚਲਾ ਕੇ। ਪ੍ਰਤੀਕ ਮੈਨੂੰ ਲੈ ਆਇਆ ਹੁਣ ਉੱਪਰ ਕੋਠੇ ਤੇ, ਕਹਿੰਦਾ ਉੱਪਰ ਪਤੰਗ ਚੜਾਉਣਾ। ਮਤਲਬ ਆਪ ਤਾਂ ਨਹੀਂ ਇਹ ਚੜਾਉਂਦਾ, ਚੜਾਉਂਗਾ ਤਾਂ ਮੈਂ ਹੀ ਪਤੰਗ, ਬਸ ਦੂਰ ਖੜਾ ਦੇਖੀ ਜਾਊ ਇਹ, ਆਪਦਾ ਇੰਜੋਏ ਕਰੀ ਜਾਊਗਾ। ਤੇ ਇਸ ਤੋਂ ਬਾਅਦ ਹੁਣ ਟਿਊਸ਼ਨ ਵਾਲੇ ਬੱਚੇ ਵੀ ਆਉਣ ਵਾਲੇ ਨੇ, ਦਸ ਪੰਦਰਾਂ ਮਿੰਟ ਇਹਦੇ ਨਾਲ ਖੇਡ ਕੇ ਫਿਰ ਟਿਊਸ਼ਨ ਲਾਉਣਾ। ਟਿਊਸ਼ਨ ਤੋਂ ਬਾਅਦ ਫਿਰ ਦੇਖਦੇ ਹਾਂ ਕੀ ਕੋਈ ਕੰਮ ਹੈਗਾ ਕਰਨ ਵਾਲਾ ਤਾਂ ਉਹ ਕਰਦੇ ਹਾਂ ਆਪਾਂ। ਪਤੰਗ ਅਸੀਂ ਚੜ੍ਹਾ ਤਾਂ ਲਈਏ, ਪਰ ਪਤੰਗ ਪਤਾ ਕੀ ਹੋ ਗਿਆ, ਥੱਲੇ ਚੜਾਉਂਦਾ ਸੀ ਇਹ, ਇੱਥੋਂ ਫਟ ਗਿਆ ਤੇ ਇੱਕ ਇੱਥੋਂ ਫਟ ਗਿਆ। ਤੇ ਹੁਣ ਨੀਚੇ ਤੋਂ ਚੇਪੀ ਮੰਗਵਾਉਣੇ ਆ, ਉਹ ਲਾਉਣੇ ਆ। ਪਤੰਗ ਚੜਿਆ ਤਾਂ ਠੀਕ ਆ, ਨਾ ਚੜਿਆ ਤਾਂ ਠੀਕ ਆ, ਵੈਸੇ ਹੀ ਬਸ ਇਹਦਾ ਇੰਜੋਇਮੈਂਟ ਹੋ ਜਾਊਗਾ ਤਾਂ ਪੰਜ ਦਸ ਮਿੰਟਾਂ ਵਾਸਤੇ। ਜਵਾਕਾਂ ਨੂੰ ਖੁਸ਼ ਕਰਨ ਲਈ ਬਾਹਲਾ ਕੁਛ ਕਰਨਾ ਪੈਂਦਾ, ਪੇਰੈਂਟਸ ਬਣ ਕੇ ਹੀ ਪਤਾ ਲੱਗਦਾ ਇਹ ਚੀਜ਼ ਦਾ। ਚੇਪੀ ਲਾ ਕੇ ਦੇਖਦੇ ਆ ਜੇ ਚੱਲੂ ਕੰਮ, ਇਹਦਾ ਚਾਅ ਪੂਰਾ ਹੋ ਜੂ। ਦੇਖਦੇ ਹਾਂ ਲਾ ਕੇ ਚੇਪੀ ਜੇ ਚੜਦਾ ਤਾਂ। ਲੋ ਜੀ, ਪਤੰਗ ਨੂੰ ਪਲਸਤਰ ਕਰਤਾ, ਚੜਾ ਕੇ ਦੇਖਦੇ ਹਾਂ ਚੜਦਾ ਕਿ ਨਹੀਂ। ਬਸ ਸਾਡੀ ਡੋਰ ਜਿਹੜੀ ਹੈਗੀ ਆ ਉਹ ਕੱਚੀ ਆ ਤੇ ਹੈ ਵੀ ਥੋੜੀ ਜਿਹੀ, ਬਸ ਇੰਨਾ ਇੰਨੀ ਕੁ ਦੂਰ ਹੀ ਜਾਂਦਾ। ਦਿਖਾਈ ਉੱਧਰ, ਇੰਨੀ ਕੁ ਦੂਰ ਹੀ ਜਾਂਦਾ ਪਤੰਗ। ਜਗਾੜਮੈਂਟ ਕਰਕੇ ਅਸੀਂ ਚੜਾ ਲਿਆ ਕੇਰਾ ਪਤੰਗ। ਡੋਰ ਨਾ ਰਹੇ। ਦੇਖੋ ਪਤੰਗ ਜਾਂਦਾ, ਪਤੰਗ ਬਹੁਤ ਉੱਚੀ ਚਲ ਗਿਆ। ਹੋਰ ਡੋਰ ਮੰਗਵਾਉਣੇ ਆ, ਜੇ ਮਿਲ ਗਈ ਤਾਂ ਫਿਰ ਹੋਰ ਚੜਾ ਲਾਂਗੇ। ਆਹ ਫਿਰਦਾ ਇੱਧਰ, ਦੇਖੋ ਇੱਧਰ ਕਿੰਨੀ ਖੁਸ਼ੀ ਹੈ। ਹਾ ਹਾ ਹਾ। ਇਹਨੂੰ ਕਿੱਦਾਂ ਦਾ ਲੱਗਿਆ ਹੋਇਆ, ਸਾਨੂੰ ਪਤੰਗ ਲਿਆ ਕੇ ਦਿਓ ਡੈਡੀ, ਸਾਨੂੰ ਪਤੰਗ ਲਿਆ ਕੇ ਦਿਓ ਡੈਡੀ। ਲੈ ਅਸੀਂ ਜਗਾੜਮੈਂਟ ਲਾ ਕੇ ਇੱਕ ਵਾਰ ਚੜਾਈ ਲਿਆ ਪਤੰਗ ਤਾਂ ਵਾਹਵਾ ਉੱਚੀ ਚੱਲ ਗਿਆ ਤੇ ਡੋਰ ਹੈ ਨਹੀਂ, ਡੋਰ ਖਤਮ ਆ।
ਸਾਡਾ ਪਤੰਗ।
ਵੈਸੇ ਵੀ ਇਹ ਕੱਚੀ ਡੋਰ ਆ, ਇਹ ਨਹੀਂ ਪਤਾ ਕਦੋਂ ਟੁੱਟ ਜੇ। ਜਵਾਕਾਂ ਨੂੰ ਮੈਂ ਜਮਾਂ ਨਹੀਂ ਰეკਮੈਂਡ ਕਰੂੰਗਾ ਵੀ ਪਤੰਗ ਚੜਾਓ, ਬਸ ਇਹ ਵੈਸੇ ਹੀ ਪ੍ਰਤੀਕ ਦਾ ਸ਼ੌਂਕ ਪੂਰਾ ਹੋ ਜੂ ਇੰਨੇ ਕੁ ਨਾਲ। ਬਹੁਤ ਦਿਨਾਂ ਦਾ ਵਿਚਾਰਾ ਫਿਰਦਾ ਸੀ।
ਦੇਖੋ ਹੁਣ ਬਹੁਤ ਉੱਚੀ ਆ, ਹੁਣ ਤਾਂ ਸਾਰੀ ਰੀਲ ਲਗਾਤੀ। ਕੱਚੀ ਡੋਰ ਆ, ਜੇ ਕਿਸੇ ਨੇ ਪੇਚੇ ਪੂਚੇ ਪਾਉਣੇ ਹੋਏ ਤਾਂ ਉਹੀ ਲੈ ਜੂ ਸਾਡਾ ਪਤੰਗ। ਬਹੁਤ ਦਿਨਾਂ ਦਾ ਜੀ ਜਿਹਾ ਕਰਦਾ ਸੀ ਵੀ ਪਤੰਗ ਚੜਾ ਲਈਏ, ਕਿਉਂਕਿ ਜਦੋਂ ਵੀ ਕੋਠੇ ਤੇ ਚੜ੍ਹਦੇ ਆ ਆਸੇ-ਪਾਸੇ ਬਹੁਤ ਪਤੰਗ ਚੜਾਈ ਜਾਂਦੇ ਹੁੰਦੇ ਨੇ। ਇਕੱਲੇ ਜਵਾਕ ਨਹੀਂ ਚੜਾਉਂਦੇ, ਸਾਡੇ ਬਹੁਤ ਵੱਡੇ ਵੱਡੇ ਜ਼ਿਆਦਾ ਏਜ ਦੇ ਵੀ ਚੜਾਉਂਦੇ ਨੇ ਪਤੰਗ। ਆਹ ਦੂਜੀ ਰੀਲ ਲਿਆਂਦੀ ਸੀ, ਸਾਰੀ ਖਤਮ ਕਰਤੀ ਤੇ ਪਤੰਗ ਇੰਨੀ ਉੱਚੀ ਚਲਾ ਗਿਆ, ਜਮਾਂ ਛੋਟਾ ਜਿਹਾ ਦਿਖਦਾ। ਅੱਜ ਦੇ ਲਈ ਕੈਮਰਾਮੈਨ ਇਹ ਹੈ ਸਾਨੀਆ।
ਹੈਲੋ।
ਇਹਦੇ ਨਾਲ ਨਾਲ ਹੀ ਤੁਹਾਨੂੰ ਇੱਕ ਇਨਫੋਰਮੇਸ਼ਨ ਦੇਣਾ ਚਾਹੁੰਦੇ ਆ, ਤੇ ਜਿਹੜੇ ਵੀ ਟੀ ਐਡ ਕਰ ਰੱਖੀ ਹੈ, ਸੀ ਟੈਟ ਕੁਆਲੀਫਾਈ ਆ, ਡੀ ਟ੍ਰਿਪਲ ਐਸ ਬੀ ਦੀਆਂ ਪੋਸਟਾਂ ਆਈਆਂ ਹੋਈਆਂ ਨੇ ਤੇ ਅੱਠ ਮੇਰੇ ਖਿਆਲ ਅੱਠ ਫਰਵਰੀ ਨੂੰ ਅਪਲਾਈ ਹੋਣੀਆਂ ਸਟਾਰਟ ਹੋਣਗੀਆਂ। ਤੇ ਜਿਹਨੇ ਵੀ ਸੀ ਟੈਟ ਕਲੀਅਰ ਕਰ ਰੱਖਿਆ, ਦਿੱਲੀ ਦੀਆਂ ਪੋਸਟਾਂ ਨੇ ਟੀਚਿੰਗ ਦੀਆਂ, ਕਾਫੀ ਜ਼ਿਆਦਾ ਪੋਸਟਾਂ ਨੇ, ਜਿਵੇਂ ਸਾਇੰਸ ਦੀਆਂ ਪੋਸਟਾਂ ਨੇ ਪੰਜ ਸੌ ਛੇ ਸੌ ਦੇ ਕਰੀਬ, ਤੇ ਇਸੇ ਤਰ੍ਹਾਂ ਮੈਥ ਦੀਆਂ ਨੇ, ਐਸ ਐਸ ਟੀ, ਇੰਗਲਿਸ਼, ਸਾਰੇ ਸਬਜੈਕਟਸ ਦੀਆਂ ਪੋਸਟਾਂ ਆਈਆਂ ਨੇ। ਸੋ ਜੇ ਕੋਈ ਤੁਹਾਡੇ ਚੋਂ ਸੀ ਟੈਟ ਕੁਆਲੀਫਾਈ ਹੈਗਾ ਤਾਂ ਉਹਦੇ ਲਈ ਅਪਲਾਈ ਕਰ ਸਕਦਾ। ਤੇ ਉਹਦੇ ਲਈ ਅਗਰ ਕਿਸੇ ਨੇ ਤਿਆਰੀ ਕਰਨੀ ਹੈ ਤਾਂ ਉਹ ਤਿਆਰੀ ਕਰਨ ਦੇ ਲਈ let's learn channel ਹੈ ਹਿਮਾਂਸ਼ੀ ਸਿੰਘ ਦਾ, ਉਹਨੂੰ ਫੋਲੋ ਕਰ ਸਕਦਾ। ਲਓ ਜੀ, ਪਤੰਗ ਨੂੰ ਹੁਣ ਕੋਈ ਨਹੀਂ ਚੜਾ ਰਿਹਾ, ਇੱਥੇ ਅਸੀਂ ਬੰਨ੍ਹਤਾ ਇਹਦੇ ਨਾਲ, ਆਪੇ ਚੜੀ ਜਾਊਗਾ। ਉੱਪਰ ਹਵਾ ਬਹੁਤ ਜ਼ਿਆਦਾ ਨਾ, ਤਾਂ ਕਰਕੇ ਉਹ ਆਪੇ ਚੜੀ ਜਾਂਦਾ, ਥੱਲੇ ਆਉਣ ਆਉਂਦਾ ਹੀ ਨਹੀਂ ਹੈਗਾ ਹੁਣ। ਜੇ ਆਊਗਾ ਤਾਂ ਜੇ ਆਊਗਾ ਤਾਂ ਆਪਾਂ ਕੋਲੇ ਹੈਗੇ ਆ। ਬਸ ਇੰਨਾ ਕੁ ਚਾਅ ਸੀ ਪਤੰਗ ਚੜਾਉਣ ਦਾ ਤੇ ਉਹ ਚੜਾ ਲਿਆ। ਪਤੰਗ ਚੜਾ ਕੇ ਕਿੰਨਾ ਕੁ?
ਵੱਡਾ।
ਇੰਨਾ ਵੱਡਾ? ਅੱਛਾ, ਹੁਣ ਪਤਾ ਹੁਣ ਪਤੰਗ ਕੌਣ ਚੜਾਈ ਜਾਂਦਾ?
ਕਾਫੀਆ।
ਕਾਫੀਆ ਕਾਫੀਆ ਪੰਗੇ ਲੈਣ ਲੱਗ ਗਈ। ਜੇ ਪਤੰਗ ਚੜਾ ਕੇ ਅਸੀਂ ਬਹੁਤ ਸ਼ੌਂਕ ਪੂਰਾ ਕਰ ਲਿਆ, ਹੁਣ ਇਹਨੂੰ ਨੀਚੇ ਤਾਰਦੇ ਹਾਂ ਤੇ ਡੋਰ ਇਕੱਠੀ ਕਰਦੇ ਹਾਂ। ਕਿਉਂ? ਕਿਉਂਕਿ ਹੁਣ ਟਿਊਸ਼ਨ ਵਾਲੇ ਬੱਚੇ ਆਉਣ ਵਾਲੇ ਨੇ, ਜੇ ਆ ਗਏ ਤਾਂ ਫਿਰ ਉਹਨਾਂ ਨੂੰ ਇੱਕਦਮ ਨੀਚੇ ਜਾਣਾ ਪਊਗਾ ਪੜ੍ਹਾਉਣ ਵਾਸਤੇ, ਤਾਂ ਉਦੋਂ ਪਹਿਲਾਂ ਪਹਿਲਾਂ ਹੀ ਤਾਰ ਲੈਂਦੇ ਹਾਂ ਇਹਨੂੰ ਨੀਚੇ। ਇੱਧਰ ਮੈਨੂੰ ਤਾਂ ਪਤੰਗ ਚੜਾਉਣ ਤੇ ਲਾਤਾ, ਆਪ ਤੂੰ ਇਹਦੇ ਨਾਲ ਖੇਡ ਰਿਹਾ ਹੈ। ਨਹੀਂ ਕਿਉਂ?
Yes.
ਜੇ ਤੂੰ ਇਹਦੇ ਨਾਲ ਹੀ ਖੇਡਣਾ ਸੀ ਫਿਰ ਮੈਨੂੰ ਕਿਉਂ ਕਿਹਾ ਪਤੰਗ ਚੜਾਉਣ ਵਾਸਤੇ?
ਮੱਛਾ ਨਹੀਂ, ਹੁਣ ਨਹੀਂ ਕਹਿਦਾ ਡੈਡੀ।
ਠੀਕ ਉਹ ਜੀ, ਪਤੰਗ ਲਾ ਲਿੱਤਾ ਗਿਆ ਤੇ ਡੋਰ ਵੀ ਇਕੱਠੀ ਕਰ ਲਿੱਤੀ ਗਈ ਆ, ਤੇ ਹੁਣ ਨੀਚੇ ਚੱਲਦੇ ਆ, ਫੇਰ ਮਿਲਦੇ ਆ ਤੁਹਾਨੂੰ ਥੋੜੇ ਟਾਈਮ ਤੱਕ। ਆ ਸਾਡਾ ਬਾਹਰਲਾ ਘਰ ਆ, ਜਿਹੜਾ ਇੱਧਰ ਬੱਲਬ ਲੱਗਿਆ ਹੋਇਆ ਪਸ਼ੂਆਂ ਵਾਸਤੇ, ਉਹ ਕਾਫੀ ਅੰਦਰ ਲੱਗਿਆ ਹੋਇਆ, ਉਹਦਾ ਨਹੀਂ ਉਹਦਾ ਚਾਨਣ ਰਹਿੰਦਾ। ਤਾਂ ਜਿਹੜਾ ਆਹ ਵਾਲਾ ਡੰਡਾ ਆ, ਇਹਦੇ ਉੱਪਰ ਆਪਾਂ ਬੱਲਬ ਲਟਕਾਵਾਂਗੇ ਹੁਣ ਇਹਦੇ ਉੱਪਰ। ਤਾਂ ਉਹਦੇ ਲਈ ਆਹ ਤਾਰ ਲਿਆਂਦੀ ਆ, ਆਹ ਇੱਕ ਹੋਲਡਰ ਲਿਆਂਦਾ, ਤਾਂ ਇੱਕ ਪਲੱਗ ਆ। ਪਹਿਲਾਂ ਕੱਲ੍ਹ ਅਸੀਂ ਕਰਦੇ ਸੀਗੇ, ਪਰ ਆਹ ਤਾਰ ਜਿਹੜੀ ਹੈਗੀ ਆ ਉਹ ਖਰਾਬ ਨਿਕਲੀ, ਅੱਜ ਦੁਬਾਰੇ ਕਰਦੇ ਆ। ਹਾਂਜੀ, ਕਨੈਕਸ਼ਨ ਸਾਰੇ ਇੱਕ ਵਾਰ ਲਗਾਤੇ ਆ, ਆਹ ਤਾਰ ਤੂਰ ਨਾਲ ਬੱਲਬ ਜੋੜਤਾ। ਇੱਕ ਵਾਰ ਇਹਨੂੰ ਇੱਥੇ ਚਲਾ ਕੇ ਦੇਖਦੇ ਹਾਂ। ਚੱਲਦਾ ਔਨ ਹੋ ਗਿਆ। ਹੁਣ ਇਹਨੂੰ ਬਸ ਉੱਥੇ ਜੜ ਦੇਣਾ ਜਾ ਕੇ।
ਦੇਖੋ ਜੀ, ਮਾਸਟਰ ਸਾਹਿਬ ਨੇ ਜਿਹੜੇ ਬੱਲਬ ਲਗਾ ਰਹੇ ਨੇ। ਹੋਪ ਸੋ ਸਕਸੈਸਫੁਲ ਰਵੇ ਸਾਡਾ ਮਿਸ਼ਨ।
ਇਹ ਸਾਡੇ ਤਾਇਆ ਜੀ ਨੇ। ਇਹਨਾਂ ਨੂੰ ਇਲੈਕਟ੍ਰੀਕਲ ਚੀਜ਼ਾਂ ਦਾ ਬਾਹਲਾ ਹੀ ਜ਼ਿਆਦਾ ਇੰਟਰਸਟ ਆ ਇਹਨਾਂ 'ਚ। ਤੇ ਸਾਡੇ ਕੋਈ ਬੱਲਬ, ਕੋਈ ਸਵਿੱਚ ਐਵੇਂ ਜੇ ਕੋਈ ਖਰਾਬ ਹੋ ਜੇ ਜਾਂ ਨਵਾਂ ਲੈ ਕੇ ਆਉਣਾ ਹੋਵੇ ਤਾਂ ਸਭ ਤੋਂ ਜ਼ਿਆਦਾ ਕਾਹਲੀ ਇਹਨਾਂ ਨੂੰ ਹੁੰਦੀ ਆ। ਟੂਟੀ ਵੀ ਜੇ ਕੋਈ ਖਰਾਬ ਹੋ ਜੇ, ਇਹਨਾਂ ਨੂੰ ਬੜੀ ਟੈਨਸ਼ਨ ਹੋ ਜਾਂਦੀ ਆ। ਇਹੋ ਜਿਹੇ ਕੰਮ ਕਰਦੇ ਆ ਸਾਡੇ ਤਾਇਆ ਜੀ। ਲਓ ਜੀ, ਬੱਲਬ ਤਾਂ ਹੁਣ ਟੰਗ ਤਾ ਤੇ ਚੈੱਕ ਕਰਕੇ ਦੇਖਦੇ ਨੇ ਹੁਣ। ਤਾਰ ਥੋੜ੍ਹੀ ਜਿਹੀ ਲੰਬੀ ਆ। ਚਲੋ ਜੀ। ਹੂੰ ਇਹ ਸਾਡੇ ਚਾਚੀ ਜੀ ਨੇ, ਇੱਥੇ ਗੋਹਾ ਸਿੱਟਦੇ ਨੇ। ਹਾਂਜੀ। ਨਹੀਂ, ਇਹ ਬਹੁਤ ਸੋਹਣੀ ਆਉਂਦੀ ਆ।
ਅੰਦਰ ਲੱਗਿਆ ਹੋਇਆ ਸੀ ਬੱਲਬ, ਇਹਦਾ ਚਾਨਣ ਬਸ ਅੰਦਰ ਹੀ ਰਹਿੰਦਾ ਸੀ, ਇੱਧਰ ਬਾਹਰ ਰਹਿੰਦਾ ਸੀ ਹਨੇਰਾ।
ਹੂੰ।
ਆਹ ਹੁਣ ਲਾਤਾ ਇੱਥੇ।
ਸਵੇਰੇ ਜਲਦੀ ਜਦੋਂ ਆਪਾਂ ਧਾਰ ਚੋਂਦੇ ਸੀ, ਉਦੋਂ ਔਖਾ ਹੋ ਜਾਂਦਾ ਸੀ।
ਧਾਰ ਧੂਰ ਸਵੇਰੇ ਚੋਣ ਵੇਲੇ ਨਾ ਔਖਾ ਹੋ ਜਾਂਦਾ ਸੀ, ਇੱਥੇ ਬਾਹਰ ਪਸ਼ੂ ਬੰਨ੍ਹ ਕੇ ਚੋਂਦੇ ਆ, ਤਾਂ ਹੁਣ ਕੋਈ ਖਤਰਾ ਨਹੀਂ। I hope ਅੱਜ ਦਾ ਵਲੌਗ ਸਾਰਿਆਂ ਨੂੰ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ ਤਾਂ ਇਹ ਵਲੌਗ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਚੈਨਲ ਨੂੰ ਸਿਰਫ ਔਰ ਸਿਰਫ ਵਾਚ ਟਾਈਮ ਦੀ ਜ਼ਰੂਰਤ ਰਹਿ ਗਈ ਹੈ ਇਕੱਲੀ, ਸੋ ਸਪੋਰਟ ਕਰੋ ਵੱਧ ਤੋਂ ਵੱਧ ਜਿੰਨਾ ਹੋ ਸਕਦਾ। Thank you, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। Take care, bye bye.